ਪੰਚਾਇਤੀ ਚੋਣਾਂ ਦੇ ਸਬੰਧ ਚ ਪੰਜਾਬ ਸਰਕਾਰ ਵੱਲੋਂ, ਚੋਣ ਕਮਿਸ਼ਨ ਵੱਲੋਂ ਤੇ ਸਾਡੇ ਮਾਨਯੋਗ SSP ਸਾਹਿਬ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਕਿ ਪੰਜਾਬ 'ਚ ਸਰਕਾਰ ਵੱਲੋਂ ਤੇ ਸਾਡੇ ਜ਼ਿਲ੍ਹੇ 'ਚ ਸਾਡੇ SSP ਸਾਹਿਬ ਵੱਲੋਂ ਹਦਾਇਤ ਹੈ ਵੀ ਪ੍ਰੋਪਰ ਲੋਕਾਂ ਦੇ ਵਿੱਚ ਇਹ ਸੁਨੇਹਾ ਜਾਵੇ ਕਿ ਉਹ ਪ੍ਰੋਪਰ ਸੁਰੱਖਿਅਤ ਨੇ ਔਰ ਹਰ ਇੱਕ ਬੰਦੇ ਨੂੰ ਵੋਟ ਨਿਕਲ ਕੇ ਘਰੋਂ ਪਾਉਣੀ ਚਾਹੀਦੀ ਹੈ, ਆਪਣਾ ਮਤ ਰੱਖਣਾ ਚਾਹੀਦਾ ਤੇ ਸਾਡਾ ਫਰਜ਼ ਹੈ ਉਹਨਾਂ ਦੀ ਜਾਨ ਮਾਲ ਦੀ ਰਾਖੀ ਕਰਨਾ। ਮੋਗਾ ਜ਼ਿਲ੍ਹੇ ਦੇ ਹਰ ਇੱਕ ਥਾਣੇ ਦੇ ਏਰੀਏ ਨੂੰ ਪ੍ਰੋਪਰ ਸੁਰੱਖਿਅਤ ਰੱਖਣਾ ਸਾਡੀ ਜ਼ਿੰਮੇਵਾਰੀ ਹੈ, ਜਿਸ ਦੇ ਮੱਦੇਨਜ਼ਰ ਅੱਜ ਦੋ ਸਬ ਡਿਵੀਜ਼ਨਾਂ ਦੇ ਵਿੱਚ ਧਰਮਕੋਟ ਤੇ ਨਿਹਾਲ ਸਿੰਘ ਵਾਲਾ ਫਲੈਗ ਮਾਰਚ ਰੱਖੇ ਗਏ ਤਾਂ ਜੋ ਲੋਕਾਂ ਦੇ ਵਿੱਚ ਆਤਮ ਵਿਸ਼ਵਾਸ ਹੋਵੇ ਕਿ ਪੁਲਿਸ ਪ੍ਰੋਪਰ ਸਮਰੱਥ ਹੈ ਉਹਨਾਂ ਨੂੰ ਸਿਕਿਉਰ ਕਰਨ ਲਈ, ਤੇ ਬਿਲਕੁਲ ਅਸੀਂ ਉਹਨਾਂ ਚੋਣਾਂ ਦੇ ਵਿੱਚ ਬਹੁਤ ਵਧੀਆ ਲੋਕਾਂ ਦੀ ਸੁਰੱਖਿਆ ਕਰਾਂਗੇ, ਵਧੀਆ ਇਲੈਕਸ਼ਨ ਕਰਾਵਾਂਗੇ। ਜਿਹੜੇ ਇਲੈਕਸ਼ਨ 'ਚ ਆਉਣ ਵਾਲੇ ਆਫੀਸਰਸ ਨੇ ਉਹਨਾਂ ਦੇ ਮਨਾਂ ਅੰਦਰ ਪੂਰੀ ਪ੍ਰੋਪਰ ਸੁਰੱਖਿਆ ਦੀ ਭਾਵਨਾ ਹੋਵੇਗੀ।
ਲੋਕਾਂ ਦੇ ਵਿੱਚ ਇੱਕ ਇਹ ਹੈ ਕਿ ਪੰਚਾਇਤੀ ਚੋਣਾਂ ਦੌਰਾਨ ਕੁਝ ਪਿੰਡਾਂ ਦੇ ਵਿੱਚ ਜਿਹੜੇ ਸੰਵੇਦਨਸ਼ੀਲ ਪਿੰਡ ਹੈ, ਜਿਨ੍ਹਾਂ ਦੇ ਵਿੱਚ ਕੋਈ ਗੁੰਡਾਗਰਦੀ ਜਾਂ ਕੋਈ ਹੁੱਲੜਬਾਜ਼ੀ ਹੋ ਸਕਦੀ ਹੈ, ਉੱਥੇ ਜਿਹੜੀ ਪੁਲਿਸ ਡਿਪਲੋਇਮੈਂਟ ਦਾ ਕਿਹੋ ਜਿਹਾ ਪ੍ਰਬੰਧ ਕੀਤਾ ਗਿਆ ਸਰ?
ਬਕਾਇਦਾ ਇਹ ਜਿਹੜੇ ਫਲੈਗ ਮਾਰਚ ਨਿਕਲਦੇ ਆ, ਇਸੇ ਕਰਕੇ ਨਿਕਲਦੇ ਆ। ਜ਼ਿਆਦਾਤਰ ਅਸੀਂ ਸੈਂਸਿਟਿਵ ਪਿੰਡਾਂ ਜਾਂ ਵੱਡੇ ਪਿੰਡਾਂ ਦੇ ਵਿੱਚ ਦੀ ਕੱਢਦੇ ਆ ਫਲੈਗ ਮਾਰਚ, ਤਾਂ ਕਿ ਉੱਥੋਂ ਦੇ ਮਾੜੇ ਲੋਕ, ਜਿਹੜੇ ਮਾੜੇ ਅਨਸਰ ਹੈ, ਉਹਨਾਂ ਨੂੰ ਇੱਕ ਸੁਨੇਹਾ ਮਿਲ ਜੇ ਵੀ ਬਿਲਕੁਲ ਕਿਸੇ ਨੂੰ ਮਾੜੇ ਤੱਤ ਨੂੰ ਬਖਸ਼ਿਆ ਨਹੀਂ ਜਾਵੇਗਾ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਸੁਨੇਹਾ ਦਿੰਦਾ ਆਪਣੇ SSP ਸਾਹਿਬ ਦੇ ਬਿਹਾਫ ਤੇ ਵੀ ਅਸੀਂ ਹਰ ਮਾੜੇ ਬੰਦੇ ਨੂੰ ਪ੍ਰੋਪਰ ਉਸ ਦੀ ਜਗ੍ਹਾ ਜਿੱਥੇ ਹੈਗੀ ਬਿਹਾਈਂਡ ਦਾ ਬਾਰਸ ਦਿਖਾਵਾਂਗੇ, ਅਗਰ ਉਸ ਵੱਲੋਂ ਮਾੜੀ ਮੋਟੀ ਵੀ ਆਵਾਮ ਦੇ ਪ੍ਰਤੀ, ਲੋਕਾਂ ਦੇ ਪ੍ਰਤੀ ਜਾਂ ਪ੍ਰਸ਼ਾਸਨ ਦੇ ਪ੍ਰਤੀ ਕੋਈ ਗਲਤ ਤਰੀਕੇ ਨਾਲ ਕਿਸੇ ਕਿਸਮ ਦੀ ਵੀ ਕੋਈ ਹਰਕਤ ਕੀਤੀ ਜਾਂਦੀ ਹੈ।
ਮੈਂ ਆਪਣੇ ਇਲਾਕਾ ਨਿਵਾਸੀਆਂ ਨੂੰ ਇਹੀ ਅਪੀਲ ਕਰਦਾ ਤੇ ਵੋਟਰਾਂ ਨੂੰ ਇਹੀ ਅਪੀਲ ਕਰਦਾ ਕਿ ਜਿਹੜਾ ਆਪਣੀ ਵੋਟ ਦਾ ਅਧਿਕਾਰ ਆ, ਬਿਨਾਂ ਡਰ, ਬਿਨਾਂ ਭੈ ਤੋਂ ਕਰਨ ਤੇ ਕਿਸੇ ਵੀ ਚੋਣ ਜਾਬਤੇ ਦੀ ਉਲੰਘਣਾ ਨਾ ਕਰਨ। ਅਗਰ ਕੋਈ ਐਦਾਂ ਦਾ ਕੋਈ ਸ਼ਰਾਰਤੀ ਅਨਸਰ ਕੋਈ ਵੀ ਐਦਾਂ ਦਾ ਕੋਈ ਕਰਦਾ, ਕੋਈ ਕਾਨੂੰਨ ਤੋੜਨ ਦੀ ਕੋਸ਼ਿਸ਼ ਕਰਦਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ।